Guru Nanak Dev ji Maharaj, Sikh ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਰਿਵਰਸਾਈਡ ਦੀ ਸੰਗਤ, ਕੈਲੀਫੋਰਨੀਆ ਰਿਵਰਸਾਈਡ ਦੀ ਸੰਗਤ ਬੜੇ ਧੂਮ-ਧਾਮ ਨਾਲ ਮਨਾ ਰਹੀ ਆ। ਅੱਜ ਨਗਰ ਕੀਰਤਨ ਹੈ, ਵੀਹਵਾਂ ਮਹਾਨ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ ਹੈ ਤੇ ਉਸ ਮਹਾਨ ਨਗਰ ਕੀਰਤਨ ਦੇ ਸੰਬੰਧ ਵਿੱਚ ਇਹ ਗੱਡੀ ਜਿਹੜੀ ਹੈਗੀ ਹੈ ਜੀ, ਇਹ ਸੌ ਡਾਲਰ ਦੀ ਟਿਕਟ ਰੱਖੀ ਹੈ ਸਿਰਫ ਨਗਰ ਕੀਰਤਨ ਕਰਕੇ ਤੇ ਇਹ ਡਰਾ ਕੱਢਿਆ ਜਾਏਗਾ ਜੀ। ਤੇ ਛੱਤੀ ਹਜ਼ਾਰ ਦੀ ਇਹ ਗੱਡੀ ਹੈ ਜੀ, ਟੈਕਸ ਪੇ ਕਰਨਾ ਪਏਗਾ ਤੁਹਾਨੂੰ ਆਪ ਤੇ ਸੌ ਡਾਲਰ ਦੀ ਇਹ ਟਿਕਟ ਹੈ ਜੀ। ਹਾਂਜੀ, ਆਹ ਸੌ ਡਾਲਰ ਦੀ ਟਿਕਟ ਹੈ ਤੇ ਇਹ ਤੁਸੀਂ ਡਰਾ ਪਾ ਸਕਦੇ ਹੋ। ਤੇ ਆਪਾਂ ਇਹਨਾਂ ਦੇ ਕੋਲੋਂ ਪੁੱਛਦੇ ਹਾਂ ਜੀ, ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਹਾਂ ਜੀ ਆਪਾਂ। ਹਾਂਜੀ ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਕੀ ਫਤਿਹ ਜੀ। ਅਸੀਂ ਕੈਮਰੀ ਗੱਡੀ ਆ ਹਾਈਬ੍ਰਿਡ, ਇਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਅਸੀਂ ਇਹ ਡਰਾ ਕੱਢ ਰਹੇ ਹਾਂ, ਜਿਹੜਾ ਅ, ਜਨਵਰੀ ਦੋ ਹਜ਼ਾਰ ਛੱਬੀ ਨੂੰ ਨਿਕਲੂਗਾ। ਇਹਦੀ ਐਂਟਰੀ ਫੀਸ ਸੌ ਡਾਲਰ ਹੈ। ਲੋਕੀ ਅ, ਬੜਾ ਉਤਸ਼ਾਹ ਦਿਖਾ ਰਹੇ ਆ ਤੇ ਤੜਾ ਤੜ ਟਿਕਟਾਂ ਲੈ ਰਹੇ ਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਦੀਆਂ ਜੀ।
Thank you ਜੀ। ਮੈਂ ਇੱਕ ਹੋਰ ਗੱਲ ਐਡ ਕਰਦੇ ਹਾਂ, ਇਹ ਜਿਹੜਾ ਸਾਰਾ ਫੰਡ ਇਕੱਠਾ ਹੋਊਗਾ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਫੰਡ ਦੇ ਵਿੱਚ ਜਾਊਗਾ ਸਾਰਾ। ਵਾਹਿਗੁਰੂ khalsa, ਵਾਹਿਗੁਰੂ ਫਤਿਹ।
khalsa.